ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਸਾਜੀ ਨਿਵਾਜੀ ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਪਿਆਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਵੱਡੇ ਭਾਗਾਂ ਵਾਲੇ ਹੋ, ਸਤਿਗੁਰਾਂ ਦੇ ਪਾਵਨ ਬਾਣੀ ਦਾ ਆਨੰਦ ਮਾਣ ਰਹੇ ਹੋ। ਇੱਕੀ ਪੌੜੀਆਂ ਦੀ ਆਪਾਂ ਵਿਚਾਰ ਸਰਵਣ ਕੀਤੀ ਹੈ ਜਪੁਜੀ ਸਾਹਿਬ ਦੀ। ਇਹ ਪਾਵਨ ਬਾਈਵੀਂ ਪੌੜੀ ਹੈ। ਆਓ ਮਨ ਬਿਰਤੀਆਂ ਇਕਾਗਰ ਕਰਕੇ ਸਰਵਣ ਕਰੀਏ ਜੀ। ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਇੱਥੇ ਬਖਸ਼ਿਸ਼ ਕਰਦੇ ਨੇ ਕਿ ਵਾਹਿਗੁਰੂ ਨੇ ਐਡੀ ਵੱਡੀ ਕੁਦਰਤ ਬਣਾਈ ਆ, ਜਿਸ ਕੁਦਰਤ ਦੇ ਵਿੱਚ ਪਾਤਾਲਾਂ ਪਾਤਾਲ, ਪਤਾਲਾਂ ਤੋਂ ਅੱਗੇ ਵੀ ਪਤਾਲ ਹਨ। ਇੱਥੇ ਇੱਕ ਦੀ ਗੱਲ ਨਹੀਂ ਕੀਤੀ, ਇੱਥੇ ਮਹਾਰਾਜ ਨੇ ਲਿਖਿਆ ਲੱਖ ਲੱਖ ਲਾ ਦਿੱਤਾ, ਲੱਖਾਂ ਹੀ ਪਾਤਾਲ ਨੇ, ਪਾਤਾਲਾਂ ਤੋਂ ਪਤਾਲ ਅੱਗੇ ਨੇ, ਆਗਾਸਾਂ ਆਗਾਸ, ਲੱਖਾਂ ਹੀ ਆਗਾਸ ਨੇ, ਆਗਾਸ ਤੋਂ ਅੱਗੇ ਆਗਾਸ, ਆਗਾਸ ਉਸ ਤੋਂ ਅੱਗੇ ਫਿਰ ਅੱਗੇ ਆਗਾਸ। ਇਸ ਤਰ੍ਹਾਂ ਮਹਾਰਾਜ ਨੇ ਕਿਹਾ ਲੱਖਾਂ ਹੀ ਆਗਾਸ ਤੇ ਲੱਖਾਂ ਹੀ ਪਤਾਲ ਵਾਹਿਗੁਰੂ ਜੀ ਨੇ ਬਣਾ ਦਿੱਤੇ ਹਨ। ਔਰ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਜਿਹੜਾ, ਇਹ ਪਾਵਨ ਪੰਕਤੀ ਗੁਰੂ ਸਾਹਿਬ ਜੀ ਨੇ ਗਾਇਨ ਕੀਤੀ ਤੇ ਇਹ ਜਿਹੜੀ ਬਗਦਾਦ ਦੀ ਧਰਤੀ ਉੱਤੇ ਮਹਾਰਾਜ ਨੇ ਇਹ ਸ਼ਬਦ ਪੜ੍ਹਿਆ, ਗਾਇਆ। ਜਿਸ ਵੇਲੇ ਗਾਇਆ ਉਸ ਵੇਲੇ ਸਾਧ ਸੰਗਤ ਜੀ ਰਾਤ ਦਾ ਚੌਥਾ ਪਹਿਰ ਸੀ, ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ ਕਹਿ ਦਈਏ, ਅੰਮ੍ਰਿਤ ਵੇਲੇ ਦਾ ਸਮਾਂ ਸੀ। ਤੇ ਉਸ ਵੇਲੇ ਅੰਮ੍ਰਿਤ ਵੇਲੇ ਦੀ ਜਿਹੜੀ ਨਮਾਜ਼ ਪੜ੍ਹੀ ਜਾਂਦੀ ਹੈ ਉਸ ਵੇਲੇ, ਕਿਉਂਕਿ ਬਗਦਾਦ ਜਿਹੜਾ ਮੁਸਲਮਾਨਾਂ ਦਾ ਸ਼ਹਿਰ ਹੈ, ਉੱਥੇ ਬੜੇ ਹੀ ਦੀਨ ਵਾਲੇ, ਬੜੇ ਹੀ ਰੱਬ ਨੂੰ ਮੰਨਣ ਵਾਲੇ, ਖੁਦਾ ਨੂੰ ਮੰਨਣ ਵਾਲੇ, ਪੈਗੰਬਰ ਸਾਹਿਬ ਨੂੰ ਮੰਨਣ ਵਾਲੇ ਮੁਸਲਮਾਨ ਰਹਿੰਦੇ ਨੇ। ਔਰ ਉਹ ਪੀਰਾਂ ਦੀ ਧਰਤੀ ਵੀ ਆਖਿਆ ਜਾਂਦਾ ਉਸ ਸਥਾਨ ਨੂੰ, ਬਗਦਾਦ ਪੀਰਾਂ ਦੀ ਧਰਤੀ। ਭਾਵ ਕਿ ਉੱਥੇ ਸਾਰੇ ਦੁਨੀਆ ਦੇ ਜਿਹੜੇ ਪੀਰ ਸੀ, ਵੱਡੇ ਤੋਂ ਵੱਡਾ ਪੀਰ ਜਿਹੜਾ ਉਹ ਉੱਥੇ ਰਹਿੰਦਾ ਸੀ ਉਸ ਵੇਲੇ। ਔਰ ਉਹਨਾਂ ਦਾ ਸਭ ਤੋਂ ਸਿਰੇ ਦਾ ਜਿਹੜਾ ਵੱਡਾ ਪੀਰ ਸੀ, ਉਹਦਾ ਨਾਂ ਸੀ ਦਸਤਗੀਰ। ਇਹ ਵਾਰਤਾ ਜਿਹੜੀ ਬੜੀ ਸੁਣਾਉਣ ਵਾਲੀ ਹੈ, ਬੜੀ ਜ਼ਰੂਰੀ ਹੈ। ਉਹ ਜਿਹੜਾ ਪੀਰ ਸੀ, ਜਦੋਂ ਗੁਰੂ ਸਾਹਿਬ ਨੇ ਜਦੋਂ ਇਹ ਸ਼ਬਦ ਗਾਇਆ ਤੇ ਉਹਨੇ ਆਵਾਜ਼ ਸੁਣੀ ਤੇ ਉੱਠ ਕੇ ਬੈਠ ਗਿਆ। ਆਪਣੇ ਸਾਰੇ ਚੇਲਿਆਂ ਨੂੰ ਸੱਦਿਆ ਤੇ ਕਹਿੰਦਾ ਵੀ ਕੌਣ ਹੈ ਜਿਹੜਾ ਇਸ ਵੇਲੇ ਕੁਫਰ ਤੋਲ ਰਿਹਾ? ਕੌਣ ਹੈ ਇਸ ਵੇਲੇ ਜੋ ਕੁਫਰ ਤੋਲ ਰਿਹਾ? ਪਤਾ ਕਰੋ। ਤੇ ਜਦੋਂ ਲੋਕਾਂ ਨੇ ਜਾ ਕੇ ਦੇਖਿਆ ਤੇ ਉਹਨਾਂ ਨੇ ਸਾਰਾ ਪਤਾ ਕੀਤਾ ਵੀ ਇੱਥੇ ਇੱਕ ਫਕੀਰ ਬਾਹਰੋਂ ਆਇਆ, ਉਹਦੇ ਨਾਲ ਉਹਦੇ ਦੋ ਚੇਲੇ ਵੀ ਨੇ ਤੇ ਉਹ ਸ਼ਬਦ ਗਾ ਰਹੇ ਨੇ ਇਸ ਵੇਲੇ, ਜਿਹੜਾ ਕੀਰਤਨ ਰੋਜ਼ ਕਰਦੇ ਨੇ। ਤੇ ਉਹ ਪੀਰ ਨੇ ਜਿਹੜਾ ਜਿਹੜੇ ਦੂਜੇ ਆਪਣੇ ਜਿਹੜੇ ਚੇਲੇ ਸਨ, ਦੂਜੇ ਹੋਰ ਜਿਹੜੇ ਵੀ ਇਕੱਠੇ ਸਨ, ਸਾਰੇ ਪੀਰਾਂ ਨੂੰ ਬੁਲਾਇਆ, ਇਕੱਠਾ ਕੀਤਾ। ਕਹਿਣ ਲੱਗੇ ਵੀ ਇਸ ਤਰ੍ਹਾਂ ਕਰੋ, ਸਾਰੇ ਪਿੰਡ ਵਾਲਿਆਂ ਨੂੰ ਇਕੱਤਰ ਕਰ ਲਓ ਕਿ ਜਿਹੜਾ ਵੀ ਬੰਦਾ ਕੋਈ ਹੈਗਾ ਜਿਹੜਾ ਸਾਡੀ ਧਰਤੀ ਤੇ ਆਇਆ, ਇੱਥੇ ਬਗਦਾਦ ਦੀ ਧਰਤੀ ਤੇ ਆਇਆ, ਪੀਰਾਂ ਦੀ ਧਰਤੀ ਤੇ ਆਇਆ ਤੇ ਆ ਕੇ ਉਹਨੇ ਕੁਫਰ ਤੋਲਿਆ ਤੇ ਦੋ ਵੱਡੀਆਂ ਗਲਤੀਆਂ ਕੀਤੀਆਂ। ਪਹਿਲੀ ਤੇ ਗਲਤੀ ਇਹ ਕੀਤੀ ਕਿ ਉਹਨੇ ਜਿਹੜਾ ਰਾਗ ਗਾਇਆ, ਦੂਜਾ ਉਸਨੇ ਨਾਲ ਰਬਾਬ ਵੀ ਵਜਾਇਆ। ਇੱਥੇ ਗਾਉਣਾ ਤੇ ਵਜਾਉਣਾ ਦੋਨੋਂ ਹੀ ਮਨਾ। ਗਾਉਣਾ ਤੇ ਚਲੋ ਕੁਛ ਹੱਦ ਤੱਕ ਮਾਫ ਹੋ ਸਕਦਾ, ਪਰ ਉਹਨੇ ਤੰਤਰ ਤੇ ਗਾਇਆ, ਭਾਵ ਰਬਾਬ ਵਜਾਈ ਨਾਲ, ਤੇ ਇਹ ਜਿਹੜਾ ਉਹਨੇ ਬੜਾ ਗੁਨਾਹ ਕੀਤਾ, ਉਹਦੀ ਸਜ਼ਾ ਆਪਾਂ ਉਹਨੂੰ ਦੇਵਾਂਗੇ। ਤੇ ਸਾਰੇ ਲੋਕਾਂ ਨੂੰ ਉੱਥੇ ਇਕੱਠਾ ਕਰ ਲਿਆ। ਸਾਰੇ ਬੰਦੇ ਇਕੱਠੇ ਹੋ ਗਏ। ਜਿਸ ਵੇਲੇ ਉਹ ਕਹਿਣ ਲੱਗਾ ਵੀ ਦੇਖੋ, ਥੋੜ੍ਹਾ ਜਿਹਾ ਦਿਨ ਚੜ੍ਹ ਜਾਣ ਦਿਓ ਤਾਂ ਕਿ ਲੋਕ ਦੇਖ ਲੈਣ, ਤੇ ਉਸ ਨੂੰ ਅਸੀਂ ਪੱਥਰਾਂ ਦੇ ਨਾਲ ਮਾਰ ਕੇ ਮਾਰ ਦੇਵਾਂਗੇ ਕਿ ਇਹ ਝੂਠ ਜਿਹੜਾ ਹੈ, ਇਹ ਕੁਫਰ ਜਿਹੜਾ ਅੱਗੇ ਜਾ ਕੇ ਕਿਤੇ ਹੋਰ ਨਾ ਸੁਣਾਵੇ। ਕਿਉਂਕਿ ਜਿਹੜਾ ਸਾਡੇ ਜਿਹੜੇ ਪੀਰ ਹੋਏ ਮੁਹੰਮਦ ਸਾਹਿਬ, ਉਹਨਾਂ ਨੇ ਚੌਦਾਂ ਤਬਕ ਦੱਸੇ ਆ, ਸੱਤ ਪਤਾਲ ਤੇ ਸੱਤ ਆਕਾਸ਼, ਚੌਦਾਂ ਤਬਕ ਬਣਦੇ ਆ। ਤੇ ਇਹਨਾਂ ਨੇ ਕਿਹਾ ਕਿ ਲੱਖਾਂ ਹੀ ਨੇ, ਇਸ ਕਰਕੇ ਬੜਾ ਕੁਫਰ ਤੋਲਿਆ। ਜਦੋਂ ਦਿਨ ਚੜ੍ਹਿਆ ਤੇ ਭਾਈ ਮਰਦਾਨਾ ਜੀ ਨੇ ਵੇਖਿਆ ਇੱਧਰ ਉੱਧਰ ਤੇ ਗੁਰੂ ਸਾਹਿਬ ਨੂੰ ਕਹਿੰਦਾ ਵੀ ਮਹਾਰਾਜ, ਇਹ ਕੀ ਕੁਛ ਹੈ? ਗੁਰੂ ਸਾਹਿਬ ਕਹਿੰਦੇ ਵੀ ਦੇਖਦੇ ਰਹੋ, ਕੀ ਕਰਤਾ ਪੁਰਖ ਕੀ ਵਡਿਆਈ ਕਰਾ ਕਰਾ ਰਿਹਾ, ਉਹਦੀ ਮਰਜ਼ੀ ਹੈ। ਤੇ ਗੁਰੂ ਸਾਹਿਬ ਦਾ ਉਸ ਵੇਲੇ ਇੱਕ ਪ੍ਰਚਲਿਤ ਅਖਿਆਣ ਸੀ, ਦੇਖ ਮਰਦਾਨਿਆ ਕਰਤਾਰ ਦੇ ਰੰਗ, ਰੱਬ ਦੇ ਰੰਗ ਵੇਖ ਕੀ ਕਰਦਾ। ਜਦੋਂ ਦਿਨ ਚੜ੍ਹਿਆ ਤੇ ਉਹ ਮਾਰਨ ਵਾਸਤੇ ਗੁਰੂ ਸਾਹਿਬ ਨੂੰ ਸਾਰੇ ਪਿੰਡ ਦੇ ਲੋਕ ਇਕੱਠੇ ਹੋ ਗਏ। ਸਾਰਿਆਂ ਦੇ ਹੱਥਾਂ ਵਿੱਚ ਡਲੇ ਫੜੇ ਹੋਏ, ਪੱਥਰ ਫੜੇ ਹੋਏ ਵੀ ਇਹਨੂੰ ਪੱਥਰਾਂ ਦੇ ਨਾਲ ਮਾਰ ਦਿਓ, ਕਿਉਂਕਿ ਵੱਡੀ ਸਜ਼ਾ ਹੋਇਆ ਕਰਦੇ ਸੀ। ਕੁਫਰ ਜਿਹੜਾ ਝੂਠ ਬੋਲਣ ਵਾਲਾ ਜਿਹੜਾ ਹੋਇਆ ਕਰਦਾ ਸੀ, ਉਹਨਾਂ ਦੀ ਵੱਡੀ ਸਜ਼ਾ ਹੋਇਆ ਕਰਦੀ ਸੀ ਕਿ ਉਹਨਾਂ ਨੂੰ ਪੱਥਰ ਮਾਰ ਮਾਰ ਕੇ ਮਾਰ ਦਿਓ। ਜਿਸ ਵੇਲੇ ਉਹ ਪੀਰ ਕਹਿੰਦਾ ਵੀ ਮੈਂ ਤੁਹਾਨੂੰ ਆਵਾਜ਼ ਦਿਆਂਗਾ ਤੇ ਤੁਸੀਂ ਉਸ ਵੇਲੇ ਪੱਥਰ ਚਲਾਉਣੇ।
ਜਿਉਂ ਹੀ ਉਹਨਾਂ ਨੇ ਪੱਥਰ ਹੱਥ ਵਿੱਚ ਚੱਕੇ ਮਾਰਨ ਵਾਸਤੇ, ਤੇ ਉਸ ਵੇਲੇ ਗੁਰੂ ਸਾਹਿਬ ਨੇ ਕਿਹਾ, ਮਰਦਾਨਿਆਂ ਰਬਾਬ ਵਜਾ, ਬਾਣੀ ਆਈ ਹੈ। ਤੇ ਗੁਰੂ ਸਾਹਿਬ ਨੇ ਉੱਚੀ ਆਵਾਜ਼ ਦੇ ਵਿੱਚ ਗੁਰਵਰ ਅਕਾਲ ਸਤਿ ਸ੍ਰੀ ਅਕਾਲ ਇਸ ਤਰ੍ਹਾਂ ਕਿਹਾ। ਗੁਰਵਰ ਅਕਾਲ ਸਤਿ ਸ੍ਰੀ ਅਕਾਲ, ਇਸ ਤਰ੍ਹਾਂ ਉੱਚੀ ਬਾਂਗ ਦਿੱਤੀ ਉਸੇ ਆਵਾਜ਼ ਦੇ ਵਿੱਚ ਜਿਹੜੀ ਆਵਾਜ਼ ਦੇ ਵਿੱਚ ਮੁਸਲਮਾਨ ਬਾਂਗ ਦਿਆ ਕਰਦੇ ਨੇ। ਜਿਉਂ ਹੀ ਬਾਂਗ ਦਿੱਤੀ, ਸੁਨਮਨ ਹੋਈ ਨਗਰੀ। ਜਿੰਨੇ ਸੀ ਬੰਦੇ ਜਿੱਥੇ ਖੜੇ ਸੀ ਉੱਥੇ ਖੜੇ ਰਹਿ ਗਏ, ਹੱਥਾਂ ਵਿੱਚ ਪੱਥਰ ਫੜੇ ਰਹਿ ਗਏ, ਸਾਰਿਆਂ ਦੇ ਸਾਰੇ ਸੁੰਨ ਹੋ ਗਏ, ਬਿਲਕੁਲ ਪੱਥਰ ਦੇ ਬੁੱਤ ਬਣ ਗਏ, ਪੱਥਰ ਦੇ ਬੁੱਤ ਬਣ ਗਏ। ਕੋਈ ਸ਼ਕਤੀ ਨਹੀਂ ਰਹੀ, ਨਾ ਸੁਣਨ ਦੀ ਨਾ ਵੇਖਣ ਦੀ, ਉਹਨਾਂ ਦੀ ਸਾਰੀ ਸ਼ਕਤੀ ਜਾਂਦੀ ਰਹੀ ਤੇ ਬੁੱਤ ਬਣ ਕੇ ਖੜੇ ਰਹੇ, ਗੁਰੂ ਨਾਨਕ ਵੱਲ ਤੱਕਦੇ ਰਹੇ। ਤੇ ਉਸ ਤੋਂ ਉਪਰੰਤ ਜਿਹੜਾ ਪੀਰ ਸੀ ਉਹਨੇ ਹੱਥ ਜੋੜ ਕੇ ਮਾਫੀ ਮੰਗੀ ਕਿ ਮੈਨੂੰ ਬਖਸ਼ ਦੇ, ਮੈਨੂੰ ਨਹੀਂ ਪਤਾ ਸੀ ਤੁਸੀਂ ਕੌਣ ਹੋ, ਪਰ ਸਾਡੇ ਇਹ ਕਾਨੂੰਨ ਹੈ ਇੱਥੋਂ ਦਾ, ਧਰਤੀ ਦਾ, ਕਿ ਜਿਹੜਾ ਗਾਉਂਦਾ ਜਾਂ ਜਿਹੜਾ ਕੋਈ ਇੱਥੇ ਸੰਗੀਤ ਵਜਾਉਂਦਾ ਉਹ ਮਾਫ ਕਰਨ ਦੇ ਯੋਗ ਨਹੀਂ। ਤੇ ਪਹਿਲੀ ਗਲਤੀ ਜਿਹੜੀ ਹੈ ਤੁਸੀਂ ਇਹ ਕੀਤੀ ਕਿ ਤੁਸੀਂ ਪਤਾਲਾਂ ਪਤਾਲ ਲੱਖ ਆਗਾਸਾਂ ਆਗਾਸ ਦੱਸਿਆ ਵੀ ਲੱਖਾਂ ਦੀ ਗਿਣਤੀ ਵਿੱਚ, ਜਦੋਂ ਕਿ ਸਾਡੇ ਪੈਗੰਬਰ ਸਨ ਉਹਨਾਂ ਨੇ ਸੱਤ ਤਬਕ, ਸੱਤ ਆਕਾਸ਼ ਤੇ ਸੱਤ ਪਤਾਲ ਦੱਸੇ, ਚੌਦਾਂ ਤਬਕ। ਤੇ ਗੁਰੂ ਸਾਹਿਬ ਨੂੰ ਆਪਣੇ ਡੇਰੇ ਲੈ ਗਿਆ, ਜਿੱਥੇ ਉਹਦਾ ਡੇਰਾ ਸੀ ਉੱਥੇ ਲੈ ਕੇ ਤੇ ਗੁਰੂ ਸਾਹਿਬ ਨੂੰ ਉੱਚੇ ਆਸਣ ਤੇ ਬਿਠਾਇਆ। ਸਾਰੇ ਪੀਰ ਜਿਹੜੇ ਇਰਦ ਗਿਰਦ ਬੈਠ ਗਏ, ਉਹਦੇ ਜਿਹੜੇ ਚੇਲੇ ਸੀ ਵੀ ਬੈਠ ਗਏ। ਹੱਥ ਜੋੜ ਕੇ ਕਹਿਣ ਲੱਗਾ ਕਿ ਵਾਕਈ ਤੁਹਾਡੇ ਦਰਸ਼ਨ ਕਰਨ ਯੋਗ ਨੇ ਤੇ ਅੱਜ ਤੋਂ ਪਹਿਲਾਂ ਮੈਂ ਐਸੀ ਨੂਰ ਵਾਲਾ ਕੋਈ ਫਕੀਰ ਵੇਖਿਆ ਨਹੀਂ, ਤੇ ਅਸੀਂ ਕਿਸੇ ਦੂਜੇ ਫਕੀਰ ਨੂੰ ਮੰਨਦੇ ਵੀ ਨਹੀਂ, ਪਰ ਤੁਹਾਡੇ ਅੱਗੇ ਮੈਂ ਸਜਦਾ ਕਰਦਾ, ਨਮਸਕਾਰ ਕਰਦਾ, ਪਰ ਬੇਨਤੀ ਇਹ ਵੀ ਹੈ ਮੇਰੀ ਸੁਣੋ ਕਿ ਜਦੋਂ ਸਾਡੇ ਪੈਗੰਬਰਾਂ ਨੇ ਕੀ ਝੂਠ ਬੋਲਿਆ, ਉਹਨਾਂ ਨੇ ਤੇ ਚੌਦਾਂ ਤਬਕ ਦੱਸੇ ਵੀ ਸੱਤ ਆਕਾਸ਼ ਨੇ, ਸੱਤ ਪਤਾਲ ਨੇ। ਤਾਂ ਗੁਰੂ ਸਾਹਿਬ ਨੇ ਬੜੀ ਨਿਮਰਤਾ ਤੇ ਬੜੇ ਪਿਆਰ ਦੇ ਨਾਲ ਬੜੇ ਮਿੱਠੇ ਬੋਲਾਂ ਵਿੱਚ ਜਵਾਬ ਦਿੱਤਾ, ਕਹਿੰਦੇ ਨਹੀਂ ਨਹੀਂ ਪੀਰ ਜੀ, ਤੁਹਾਡੇ ਜਿਹੜੇ ਪੀਰ ਸਨ ਮੁਹੰਮਦ ਸਾਹਿਬ ਬੜੀ ਉੱਚੀ ਅਵਸਥਾ ਦੇ ਮਾਲਕ ਸਨ, ਔਰ ਝੂਠ ਉਹਨਾਂ ਨੇ ਕੀ ਬੋਲਣਾ, ਉਹ ਖੁਦਾ ਦੇ ਬੰਦੇ ਸਨ, ਉਹਨਾਂ ਨੇ ਬਿਲਕੁਲ ਸੱਚ ਕਿਹਾ। ਪੀਰ ਬੜਾ ਖੁਸ਼ ਹੋਇਆ, ਪੀਰ ਬੜਾ ਖੁਸ਼ ਹੋਇਆ ਵੀ ਸਾਡੇ ਪੈਗੰਬਰ ਸਾਹਿਬ ਦੀ ਇਹਨਾਂ ਨੇ ਬੜੀ ਉਸਤਤ ਕੀਤੀ ਹੈ। ਕਹਿਣ ਲੱਗਾ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਤੁਸੀਂ ਸਾਡੇ ਪੀਰ ਜੀ ਨੂੰ ਗਲਤ ਨਹੀਂ ਆਖਿਆ, ਉਹ ਸੱਚ ਸਨ ਤੇ ਉਹਨਾਂ ਨੇ ਜੋ ਕੁਛ ਆਖਿਆ ਸਹੀ ਸੀ। ਤੇ ਫਿਰ ਤੁਸੀਂ ਦੱਸ ਦਿਓ, ਤੁਸੀਂ ਆਖਿਆ ਇਹ ਕੀ ਹੈ? ਤੁਸੀਂ ਕਿਹਾ ਵੀ ਲੱਖਾਂ ਹੀ ਆਗਾਸ ਤੇ ਲੱਖਾਂ ਹੀ ਪਤਾਲ ਨੇ, ਸੁਣਿਆ ਸਾਰਿਆਂ ਨੇ, ਇਹ ਕੀ ਸੀ? ਤਦ ਗੁਰੂ ਸਾਹਿਬ ਨੇ ਕਿਹਾ ਕਿ ਪੀਰ ਸਾਹਿਬ, ਦਸਤਗੀਰ ਸਾਹਿਬ, ਝੂਠ ਤੇ ਸਾਡੇ ਕੋਲੋਂ ਵੀ ਨਹੀਂ ਬੁਲਾਉਂਦਾ ਖੁਦਾ, ਅਸੀਂ ਵੀ ਸੱਚ ਬੋਲਦੇ ਹਾਂ, ਇਹ ਕਿਵੇਂ ਹੋ ਸਕਦਾ? ਦਸਤਗੀਰ ਚੌਂਕਿਆ, ਕਹਿਣ ਲੱਗਾ ਇਹ ਕਿਵੇਂ ਹੋ ਸਕਦਾ ਵੀ ਸਾਡੇ ਪੈਗੰਬਰ ਸਾਹਿਬ ਵੀ ਸੱਚ ਕਹਿ ਗਏ, ਤੁਸੀਂ ਵੀ ਸੱਚ ਕਹਿੰਦੇ ਪਏ ਹੋ। ਤਾਂ ਗੁਰੂ ਸਾਹਿਬ ਕਹਿੰਦੇ ਵੀ ਗੱਲ ਇਹ ਹੈ, ਤੁਹਾਡੇ ਪੈਗੰਬਰ ਸਾਹਿਬ ਨੇ ਸੱਤ ਦੇਖੇ ਸਨ, ਸੱਤ ਪਤਾਲ ਤੇ ਸੱਤ ਅਗਾਸ, ਚੌਦਾਂ ਤਬਕ ਵੇਖੇ ਸਨ ਤੇ ਉਹਨਾਂ ਨੇ ਲਿਖਿਆ ਦੱਸਿਆ ਕਿ ਚੌਦਾਂ ਤਬਕ ਨੇ। ਅਸੀਂ ਹੁਣ ਲੱਖਾਂ ਦੇ ਹਿਸਾਬ ਨਾਲ ਦੇਖੇ ਹੈ, ਤੱਕੇ ਹੈ, ਤੇ ਅਸੀਂ ਉਹੀ ਤੁਹਾਨੂੰ ਦੱਸਾਂਗੇ। ਨਾ ਉਹਨਾਂ ਨੇ ਝੂਠ ਬੋਲਿਆ ਤੇ ਨਾ ਅਸੀਂ ਕੂੜ ਬੋਲ ਰਹੇ ਹਾਂ। ਉਸ ਵੇਲੇ ਦਸਤਗੀਰ ਬੜਾ ਹੈਰਾਨ ਹੋਇਆ ਤੇ ਸਾਰੇ ਸੁਣਨ ਵਾਲੇ ਹੈਰਾਨ ਹੋ ਵੀ ਕਿਵੇਂ ਹੋ ਸਕਦਾ, ਵੀ ਲੱਖਾਂ ਅਗਾਸ ਕਿਵੇਂ ਹੋ ਸਕਦੇ ਨੇ, ਲੱਖਾਂ ਪਤਾਲ ਕਿਵੇਂ ਹੋ ਸਕਦੇ ਨੇ। ਤਾਂ ਦਸਤਗੀਰ ਕਹਿਣ ਲੱਗਾ, ਐ ਗੁਰੂ ਨਾਨਕ, ਕੀ ਹੈ ਕੋਈ ਸਬੂਤ ਇਸ ਗੱਲ ਦਾ? ਐ ਹਿੰਦ ਦੇ ਫਕੀਰ, ਦੱਸ ਕੋਈ ਸਬੂਤ ਹੈ ਇਸ ਗੱਲ ਦਾ? ਕੀ ਸਬੂਤ ਦੇ ਸਕਦੇ ਹੋ ਕਿ ਗੱਲ ਸੱਚ ਹੈ? ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ ਵੀ ਸਬੂਤ ਤੇ ਤੁਸੀਂ ਉਹਨਾਂ ਦੇ ਕੋਲੋਂ ਵੀ ਨਹੀਂ ਮੰਗਿਆ ਸੀ ਜਿਨ੍ਹਾਂ ਨੇ ਤੁਹਾਨੂੰ ਸੱਚ ਦੱਸਿਆ ਸੀ, ਉਹਨਾਂ ਦੀ ਗੱਲ ਤੇ ਤੁਹਾਨੂੰ ਯਕੀਨ ਸੀ, ਉਹਨਾਂ ਦੇ ਕੋਲੋਂ ਤੁਸੀਂ ਸਬੂਤ ਨਹੀਂ ਮੰਗਿਆ ਤੇ ਸਾਡੇ ਕੋਲੋਂ ਮੰਗਦੇ ਪਏ ਹੋ, ਅਸੀਂ ਬਾਹਰੋਂ ਆਏ ਹਾਂ। ਕੋਈ ਨਹੀਂ, ਅਸੀਂ ਸਬੂਤ ਦੇਵਾਂਗੇ। ਇਹ ਦੱਸੋ ਕਿ ਇੰਨੇ ਹਜ਼ਾਰਾਂ ਦੀ ਤਾਦਾਦ ਵਿੱਚ ਤੁਹਾਡੇ ਚੇਲੇ ਨੇ, ਇਹਨਾਂ ਵਿੱਚ ਤੁਸੀਂ ਸਭ ਤੋਂ ਜ਼ਿਆਦਾ ਇਤਬਾਰ ਕਿਸ ਦੇ ਉੱਤੇ ਕਰਦੇ ਹੋ? ਤਾਂ ਦਸਤਗੀਰ ਕਹਿਣ ਲੱਗਾ ਵੀ ਚੇਲਿਆਂ ਤੇ ਤੇ ਮੈਂ ਇਤਬਾਰ ਨਹੀਂ ਕਰਦਾ, ਕਿਸੇ ਤੇ ਵੀ ਨਹੀਂ ਕਰਦਾ। ਹੋਰ ਕਿਸ ਤੇ ਇਤਬਾਰ ਕਰਦੇ ਹੋ? ਤਾਂ ਦਸਤਗੀਰ ਦਾ ਇੱਕ ਬਾਰਾਂ ਕੁ ਸਾਲ ਦਾ ਲੜਕਾ ਸੀ, ਆਪਣੇ ਮੁੰਡੇ ਨੂੰ ਕਹਿੰਦਾ ਵੀ ਮੈਂ ਇਹ ਤੇ ਇਤਬਾਰ ਕਰਦਾ, ਮੇਰਾ ਬੱਚਾ ਝੂਠ ਨਹੀਂ ਬੋਲਦਾ, ਇਹ ਸੱਚਾ। ਤਾਂ ਗੁਰੂ ਸਾਹਿਬ ਕਹਿੰਦੇ ਵੀ ਠੀਕ ਹੈ, ਇਹ ਬੱਚੇ ਨੂੰ ਸਾਡੇ ਸਾਹਮਣੇ ਬਿਠਾ, ਅਸੀਂ ਇਹਨੂੰ ਦਿਖਾ ਦਿਆਂਗੇ। ਮੰਨ ਗਏ ਸਾਰੇ। ਦੇਖੋ, ਗੁਰੂ ਨਾਨਕ ਦੇਵ ਮਹਾਰਾਜ ਨੇ ਸਾਹਮਣੇ ਬਿਠਾਇਆ ਉਸਦੇ ਬੱਚੇ ਨੂੰ ਤੇ ਅੱਖਾਂ ਮੀਟ ਕਿਹਾ ਉਸ ਨੂੰ, ਅੱਖਾਂ ਮੀਟੀ ਜਦੋਂ ਉਸੇ ਵੇਲੇ ਮਹਾਰਾਜ ਨੇ ਸ਼ਬਦ ਪੜ੍ਹਿਆ, ਪਾਤਾਲਾਂ ਪਾਤਾਲ ਲਖ ਆਗਾਸਾਂ ਆਗਾਸ, ਉੜਕ ਉੜਕ ਭਾਲ ਥਕੇ ਵੇਦ ਕਹਿਣ ਇਕ ਬਾਤ। ਇੰਨਾ ਬਚਨ ਕਹਿਣ ਦੀ ਦੇਰੀ ਸੀ ਤੇ ਉਹ ਜਿਹੜਾ ਪੀਰ ਦਾ ਲੜਕਾ ਸੀ ਉਹ ਪਹੁੰਚ ਗਿਆ ਉੱਥੇ ਹੀ, ਔਰ ਪਲਕ ਦੇ ਝਮਕਦੇ ਸਾਰ ਹੀ ਉਹਨੇ ਕਿੰਨੇ ਪਤਾਲ ਤੇ ਕਿੰਨੇ ਲੱਖਾਂ ਆਗਾਸ ਜਿਹੜੇ ਉਹ ਘੁੰਮ ਲਏ।
ਸਬੂਤ ਦੇ ਵਜੋਂ ਉੱਥੇ ਕਹਿੰਦੇ ਦਰਬਾਰ ਸਜ ਰਿਹਾ ਸੀ, ਦਰਬਾਰ ਦੇ ਵਿੱਚ ਕੜਾਹ ਪ੍ਰਸਾਦ ਵਰਤਾਇਆ ਜਾ ਰਿਹਾ ਸੀ ਤੇ ਉਹ ਕਚਰੋਲ ਭਰ ਕੇ ਗੁਰੂ ਮਹਾਰਾਜ ਨੇ ਕਿਹਾ ਵੀ ਇਹ ਨਾਲ ਲੈ ਲੈ, ਤੇਰੇ ਡੈਡੀ ਨੇ ਮੰਗਣਾ, ਸਬੂਤ ਮੰਗਣਾ, ਉਦੋਂ ਇਹ ਵਰਤਾ ਦੇ। ਭਰ ਕਚਰੋਲ ਕੜਾਹ ਲੈ ਆਇਆ। ਉਹ ਕਚਰੋਲ ਭਰ ਕੇ, ਕਚਰੋਲ ਕਹਿੰਦੇ ਪੱਤਿਆਂ ਦਾ, ਪੱਤਿਆਂ ਦਾ ਡੋਨਾ ਹੁੰਦਾ ਵੱਡਾ, ਉਹ ਭਰ ਕੇ ਨਾਲ ਲੈ ਕੇ ਆਇਆ ਤੇ ਅੱਖਾਂ ਖੋਲੀਆਂ ਤੇ ਉਹਦੀਆਂ ਅੱਖਾਂ ਵਿੱਚ ਐਸਾ ਚਮਤਕਾਰ, ਐਸਾ ਜਿਹੜਾ ਕੌਤਕ ਸੀ, ਅੱਖਾਂ ਦੇ ਵਿੱਚ ਐਸਾ ਬਿਸਮਾਦ ਸੀ ਭਰਿਆ ਹੋਇਆ ਕਿ ਦੇਖਣ ਵਾਲੇ ਹੈਰਾਨ ਰਹਿ ਗਏ। ਉਹਨੇ ਅੱਖਾਂ ਖੋਲੀਆਂ ਤੇ ਬੋਲ ਹੀ ਨਾ ਸਕਿਆ। ਉਹਨੇ ਦੋਨੋਂ ਹੱਥ ਅੱਗੇ ਕਰਕੇ ਉਹ ਕਚਰੋਲ ਜਿਹੜਾ ਭਰਿਆ ਹੋਇਆ ਕੜਾਹ ਪ੍ਰਸਾਦ ਦਾ ਫੜਾ ਦਿੱਤਾ। ਇਹ ਕੀ? ਤਾਂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਤੁਹਾਡੀ ਸ਼ੰਕਾ ਦੂਰ ਕਰਨ ਦੇ ਵਾਸਤੇ ਉੱਥੋਂ ਪ੍ਰਸਾਦ ਲੈ ਕੇ ਆਇਆ, ਦਰਬਾਰ ਵਿੱਚ ਵਰਤ ਰਿਹਾ ਸੀ, ਆਪਣੇ ਚੇਲਿਆਂ ਨੂੰ ਵਰਤਾ ਦਿਓ। ਉਸ ਵੇਲੇ ਸਾਧ ਸੰਗਤ ਜੀ ਉਹ ਸਾਰੇ ਜਿਹੜੇ ਪੀਰ ਸਨ ਗੁਰੂ ਦੀ ਚਰਨੀ ਪਏ। ਗੁਰੂ ਨੇ ਉਹ ਦਿਖਲਾਏ। ਹੁਣ ਇਹ ਸਾਖੀ ਹੈ, ਹੁਣ ਇਸ ਨੂੰ ਤੁਸੀਂ ਸੁਣਨ ਵਾਲੇ ਕਿਸ ਤਰੀਕੇ ਨਾਲ ਸੁਣਦੇ ਹੋ ਜਾਂ ਮੰਨਦੇ ਹੋ, ਇਹ ਤੁਹਾਡੇ ਆਪਣਾ ਵਿਸ਼ਵਾਸ ਹੈ। ਪਰ ਜਿੱਥੋਂ ਤੱਕ ਗੁਰਬਾਣੀ ਦੀ ਗੱਲ ਹੈ, ਗੁਰੂ ਸਾਹਿਬ ਨੇ ਬਚਨ ਕੀਤੇ ਨੇ, ਪਾਤਾਲਾਂ ਪਾਤਾਲ ਲਖ ਆਗਾਸਾਂ ਆਗਾਸ। ਕੱਲ ਤੱਕ ਹੋ ਸਕਦਾ ਕਿ ਲੋਕ ਇਹ ਸੋਚਦੇ ਹੋਣ ਕਿ ਝੂਠ ਹੈ ਜਾਂ ਸੱਚ ਹੈ, ਪਰ ਅੱਜ ਵਿਗਿਆਨਕਾਂ ਨੇ ਇਸ ਗੱਲ ਨੂੰ ਸਾਬਤ ਕਰ ਦਿੱਤਾ ਹੈ। ਉਹ ਕਹਿੰਦੇ ਪਏ ਨੇ ਇੱਕ ਆਕਾਸ਼ ਨਹੀਂ, ਇੱਕ ਧਰਤੀ ਨਹੀਂ, ਇੱਕ ਪਤਾਲ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਦੀ ਤਾਦਾਦ ਵਿੱਚ ਨੇ। ਅੱਜ ਉਹ ਮੰਨਦੇ ਪਏ ਨੇ, ਉਹਨਾਂ ਦੀ ਇਹ ਸੋਧ ਹੈ, ਉਹਨਾਂ ਦੀ ਖੋਜ ਹੈ, ਉਸ ਨੂੰ ਕੋਈ ਝੁਠਲਾ ਨਹੀਂ ਸਕਦਾ। ਇਸ ਕਰਕੇ ਵਿਗਿਆਨਕਾਂ ਦੀ ਦ੍ਰਿਸ਼ਟੀ ਉੱਤੇ ਇਹ ਪੂਰੀ ਕਸੌਟੀ ਸੱਚ ਉਤਰਦੀ ਹੈ। ਅੱਜ ਦੀ ਦੁਨੀਆ ਦਾ ਇਹ ਸੱਚ ਹੈ ਕਿ ਆਗਾਸ ਇੱਕ ਨਹੀਂ, ਲੱਖਾਂ ਆਗਾਸ ਨੇ, ਪਤਾਲ ਇੱਕ ਨਹੀਂ, ਲੱਖਾਂ ਪਤਾਲ ਨੇ, ਧਰਤੀ ਇੱਕ ਨਹੀਂ, ਅਨੇਕਾਂ ਧਰਤੀਆਂ ਨੇ। ਔਰ ਇੱਥੋਂ ਤੱਕ ਕਹਿ ਦਿੱਤਾ ਕਿ ਸੂਰਜ ਵੀ ਇੱਕ ਨਹੀਂ, ਨਮੋ ਸੂਰਜ ਸੂਰਜੇ, ਕਿੰਨੇ ਸੂਰਜ ਵੀ ਕਿੰਨੇ ਨੇ। ਔਰ ਵਿਗਿਆਨਕ ਤਾਂ ਇੱਥੋਂ ਤੱਕ ਕਹਿੰਦੇ ਕਿ ਤਾਰਾ ਜਿਹੜਾ ਨਾ, ਤਾਰੇ ਜਿਹੜੇ ਨੇ, ਕਈ ਤਾਰੇ ਤੇ ਸੂਰਜ ਦੇ ਨਾਲੋਂ ਕਈ ਗੁਣਾ ਵੱਡੇ ਨੇ। ਔਰ ਉਹਨਾਂ ਨੇ ਇਹ ਵੀ ਮੰਨ ਲਿਆ ਕਿ ਧਰਤੀ ਤੋਂ ਕਈ ਗੁਣਾ ਹੋਰ ਵੱਡਾ ਸੂਰਜ ਹੈ, ਤੇਰਾਂ ਲੱਖ ਗੁਣਾ ਵੱਡਾ ਸੂਰਜ ਹੈ, ਔਰ ਸੂਰਜ ਤੋਂ ਵੀ ਹੋਰ ਕਈ ਗੁਣਾ ਵਧੇਰੇ ਹੋਰ ਵੱਡੇ ਵੱਡੇ ਸੂਰਜ ਮੌਜੂਦ ਨੇ। ਇਹ ਬਿਲਕੁਲ ਸੱਚ ਹੈ, ਅੱਜ ਸਾਰੇ ਮੰਨਦੇ ਪਏ ਨੇ। ਤੇ ਗੁਰੂ ਸਾਹਿਬ ਕਹਿੰਦੇ, ਉੜਕ ਉੜਕ ਭਾਲਤ ਕੇ ਵੇਦ ਕਹਿਣ ਕਬਾਤ।
ਓੜਕ ਓੜਕ ਦਾ ਭਾਵ ਹੈ ਕਿ ਥੱਕ ਗਏ ਢੂੰਡ ਢੂੰਡ ਕੇ। ਓੜਕ ਓੜਕ ਢੂੰਡ ਢੂੰਡ ਕੇ ਥੱਕ ਗਏ। ਜਦੋਂ ਅੱਗੇ ਜਾਂਦੇ ਇੱਕ ਨਵਾਂ ਹੋਰ ਇੱਕ ਨਵਾਂ ਸੱਚ ਆਉਂਦਾ ਸਾਹਮਣੇ। ਉਹਨਾਂ ਨੇ ਵੇਖਿਆ ਕਿ ਪਰੇ ਤੋਂ ਪਰੇ ਬਹੁਤ ਕੁਛ ਹੈ ਦੁਨੀਆ ਦੇ ਵਿੱਚ। ਵੇਦ ਇੱਕ ਗੱਲ ਕਹਿੰਦੇ ਨੇ, ਸਹਿਸ ਅਠਾਰਾਂ ਕਹਿਣ ਕਤੇਬਾ ਅਸਲੋ ਇੱਕ ਧਾਤ। ਇੱਕ ਗੱਲ ਦਾ ਭਾਵ ਸਾਰੇ ਵੇਦ ਇਸ ਗੱਲ ਨੂੰ ਮੰਨਦੇ ਪਏ ਨੇ। ਵੇਦ ਬ੍ਰਹਮਾ ਜੀ ਬ੍ਰਹਮਾ ਜੀ ਇਸ ਗੱਲ ਨੂੰ ਮੰਨਦੇ ਪਏ ਨੇ। ਉਹਨਾਂ ਦੇ ਉਚਾਰਨ ਕੀਤੇ ਹੋਏ ਵੇਦਾਂ ਵਿੱਚ ਉਹਨਾਂ ਨੇ ਗੱਲ ਕਹਿ ਦਿੱਤੀ ਹੈ, ਸਹਿਸ ਅਠਾਰਾਂ, ਅਠਾਰਾਂ ਸੌ ਪੁਰਾਣ। ਆਪਾਂ ਤਾਂ ਸੁਣਿਆ ਵੀ ਅਠਾਰਾਂ ਪੁਰਾਣ ਹੁੰਦੇ ਨੇ, ਪਰ ਗੁਰੂ ਸਾਹਿਬ ਨੇ ਇੱਥੇ ਅਠਾਰਾਂ ਸਹਿਸ ਆਖਿਆ। ਸਹਿਸ ਕਹਿੰਦੇ ਸੌ ਨੂੰ, ਅਠਾਰਾਂ ਸੌ ਪੁਰਾਣ ਅਸਲੂ ਇੱਕ ਧਾਤ। ਸਹਿਸ ਅਠਾਰਾਂ ਕਹਿਣ ਕਤੇਬਾਂ ਅਸਲੂ ਇੱਕ ਧਾਤ। ਕਤੇਬਾਂ ਕਹਿ ਦਈਏ ਕਿ ਕਤੇਬਾਂ ਲਿਖੀਆਂ ਹੋਈਆਂ, ਜਿਹੜੀਆਂ ਕਿੰਨੇ ਕਿੰਨੇ ਲਿਖੇ ਸੀ ਧਾਰਮਿਕ ਆਸਥਾ ਵਾਲੇ ਲੋਕਾਂ ਨੇ ਉਹ ਲਿਖਿਆ, ਰਿਸ਼ੀਆਂ ਨੇ, ਮੁਨੀਆਂ ਨੇ, ਜਾਂ ਜਿਨ੍ਹਾਂ ਨੇ ਵੀ ਲਿਖਿਆ, ਧਰਮ ਨੂੰ ਮੰਨਣ ਵਾਲਿਆਂ ਨੇ ਲਿਖਿਆ। ਅਠਾਰਾਂ ਸੌ ਅਠਾਰਾਂ ਸੌ ਕਤੇਬਾਂ ਦੇ ਵਿੱਚ ਇੱਕੋ ਹੀ ਗੱਲ ਲਿਖੀ ਗਈ ਹੈ ਕਿ ਕੋਈ ਧਰਤੀ ਦਾ, ਕੋਈ ਅਗਾਸਾਂ ਦਾ, ਕੋਈ ਪਤਾਲਾਂ ਦਾ, ਕੋਈ ਤਾਰਿਆਂ ਦਾ, ਕੋਈ ਸੂਰਜ ਦਾ, ਕੋਈ ਖੰਡ ਤੇ ਮੰਡਲ ਬ੍ਰਹਮੰਡਾਂ ਦਾ ਕੋਈ ਅੰਤ ਨਹੀਂ ਪਾ ਸਕਦਾ। ਐਸੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿ ਗਏ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਪ੍ਰਤਪਾਲੈ ਨਿਤ ਸਾਰ ਸੰਭਾਲੈ, ਇਹ ਗੁਣ ਨਹੀਂ ਮੂਰਖ ਜਾਤਾ ਰੇ। ਕਰੋੜਾਂ ਹੀ ਬ੍ਰਹਮੰਡਾਂ ਦਾ ਸੁਆਮੀ ਹੈ। ਇਸ ਕਰਕੇ ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਵਿਨਾਸ਼। ਜੇ ਕੋਈ ਲੇਖੇ ਵਾਲੀ ਗੱਲ ਹੋਵੇ ਤੇ ਗੁਰੂ ਸਾਹਿਬ ਕਹਿੰਦੇ ਕਿ ਲਿਖੀ ਜਾਂਦੀ ਹੈ, ਪਰ ਆਖਰ ਤੇ ਇੱਕ ਦਿਨ ਜੋ ਲਿਖਿਆ ਉਹਨੇ ਵੀ ਖਤਮ ਹੋ ਜਾਣਾ। ਜਿਹੜੀ ਲਿਖਤਾਂ ਨੇ ਇਹ ਸਦੀ ਵੀ ਰਹਿਣ ਵਾਲੀਆਂ ਨਹੀਂ, ਇਸ ਕਰਕੇ ਇਹਨਾਂ ਨੇ ਮਿਟ ਜਾਣਾ। ਨਾਨਕ ਵੱਡਾ ਆਖੀਏ ਆਪੇ ਜਾਣੈ ਆਪ। ਤੇ ਸਤਿਗੁਰੂ ਜੀ ਕਹਿੰਦੇ ਨਾਨਕ ਉਹ ਪਰਮਾਤਮਾ ਐਡਾ ਵੱਡਾ ਹੈ, ਔਰ ਐਡਾ ਵੱਡਾ ਪਰਮਾਤਮਾ ਕਿੱਡਾ ਵੱਡਾ। ਤੇ ਮਹਾਰਾਜ ਜੀ ਕਹਿੰਦੇ ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਲੋਕ ਕਹਿੰਦੇ ਰੱਬ ਵੱਡਾ, ਪਰ ਵੱਡਾ ਉਸ ਨੂੰ ਕਿਹਾ ਜਾ ਸਕਦਾ ਜਿਸ ਨੂੰ ਕੋਈ ਦੇਖ ਲਵੇ। ਹੁਣ ਜੇ ਕੋਈ ਦੇਖ ਲਵੇ, ਦੇਖੇਗਾ ਕੌਣ? ਜਿਹੜਾ ਉਹਦੇ ਵਰਗਾ ਹੀ ਹੋਏਗਾ, ਓਡਾ ਵੱਡਾ ਹੋਏਗਾ, ਉਹੀ ਦੇਖੇਗਾ। ਦੂਜੇ ਨੂੰ ਤਾਂ ਦ੍ਰਿਸ਼ਟੀ ਵੀ ਨਹੀਂ ਆਉਣਾ। ਛੋਟਾ ਬੰਦਾ ਕੋਈ ਵੱਡੀ ਚੀਜ਼ ਥੋੜ੍ਹੀ ਦੇਖ ਸਕਦਾ। ਜਿਹੜੀ ਬਹੁਤ ਵੱਡੀ ਹੈ ਉਹਨੂੰ ਵੇਖਣ ਵਾਸਤੇ ਵੀ ਓਡੇ ਵੱਡੇ ਆਕਾਰ ਚਾਹੀਦਾ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਕਿ ਉਸ ਨੂੰ ਵੱਡਾ ਆਖੋ ਐ ਭਾਈ, ਪਰ ਕਿੱਡਾ ਵੱਡਾ ਇਹ ਉਹ ਆਪੇ ਹੀ ਜਾਣਦਾ ਹੈ। ਸਾਲਾਹੀ ਸਾਲਾਹ ਏਤੀ ਸੁਰਤ ਨਾ ਪਾਈਆ। ਸਲਾਹਣ ਵਾਲਿਆਂ ਨੇ ਉਸ ਨੂੰ ਸਲਾਹਿਆ, ਪਰ ਉਸ ਦੀ ਸਲਾਹਣਾ ਕੀਤੀ ਹੋਈ ਮਹਾਰਾਜ ਕਹਿੰਦੇ ਸੁਰਤ ਦਾ ਅੰਤ ਨਹੀਂ ਪਾਇਆ ਵੀ ਕਿੰਨੀਆਂ ਲੋਕਾਂ ਨੇ, ਕਿੰਨੀਆਂ ਸੁਰਤੀਆਂ ਵਾਲੇ ਗੁਰਮੁਖਾਂ ਨੇ, ਸਿਮਰਨ ਕਰਨ ਵਾਲੇ ਪਰਮਾਤਮਾ ਦੇ ਪਿਆਰ ਵਾਲਿਆਂ ਨੇ ਉਸ ਨੂੰ ਸਲਾਹਿਆ। ਤੇ ਮਹਾਰਾਜ ਜੀ ਕਹਿੰਦੇ ਕਿਸੇ ਨੂੰ ਉਹਦਾ ਭੇਤ ਨਹੀਂ ਆਇਆ। ਸੁਰਤ ਨਾ ਪਾਈਆ ਭਾਵ ਬੋਂਦਲ ਗਏ, ਵੀ ਸੁਰਤ ਨਾ ਪਾਈਆ ਵੀ ਉਹਨੂੰ ਸਲਾਉਣ ਵਾਲੇ ਬੋਂਦਲ ਗਏ। ਜਦੋਂ ਉਹਦੀ ਵਡਿਆਈ ਦੇਖੀ ਉਹ ਸੰਭਲ ਨਾ ਪਾਏ, ਉਹਨਾਂ ਨੂੰ ਸੁਰਤ ਨਾ ਰਹੀ, ਉਹ ਬੇਸੁਰਤੇ ਹੋ ਗਏ। ਨਦੀਆਂ ਤੇ ਵਾ ਪਵੈ ਸਮੁੰਦ ਨਾ ਜਾਣੀਐ ਹੈ। ਕਿਸ ਤਰ੍ਹਾਂ ਬੇਸੁਰਤ ਹੋ ਗਏ? ਜਿਸ ਤਰ੍ਹਾਂ ਨਦੀਆਂ ਇਕੱਠੀਆਂ ਹੋ ਕੇ, ਕਿੰਨੇ ਨਾਲੇ ਇਕੱਠੇ ਹੋ ਕੇ, ਨਦੀਆਂ ਨਾਲੇ ਇਕੱਠੇ ਹੋ ਕੇ, ਦਰਿਆ ਇਕੱਠੇ ਹੋ ਕੇ ਸਮੁੰਦਰ ਵਿੱਚ ਡਿੱਗਦੇ ਨੇ। ਜਦੋਂ ਡਿੱਗਦੇ ਨੇ ਤੇ ਸਮੁੰਦਰ ਦਾ ਭੇਤ ਨਹੀਂ ਪਾਉਂਦੇ, ਸਗੋਂ ਉਹਦੇ ਵਿੱਚ ਗਵਾਚ ਜਾਂਦੇ ਨੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਸ ਤਰ੍ਹਾਂ ਨਦੀਆਂ ਤੇ ਨਾਲੇ ਉਹ ਜਿਹੜੇ ਸਾਰੇ ਦੇ ਸਾਰੇ ਸਮੁੰਦਰ ਵਿੱਚ ਡਿੱਗਦੇ ਨੇ, ਪਰ ਡਿੱਗ ਕੇ ਉਹ ਸਮੁੰਦਰ ਦਾ ਅੰਤ ਨਹੀਂ ਪਾਉਂਦੇ, ਉਹ ਸਗੋਂ ਉੱਥੇ ਜਾ ਕੇ ਗਵਾਚ ਜਾਂਦੇ, ਆਪ ਹੀ ਸਮੁੰਦਰ ਦੇ ਵਿੱਚ ਸਮਾ ਜਾਂਦੇ ਨੇ। ਇਸੇ ਤਰ੍ਹਾਂ ਕਹਿਣੇ ਵਾਲੇ ਤੇਰੇ ਰਹੇ ਸਮਾਏ। ਐ ਮੇਰੇ ਵਾਹਿਗੁਰੂ, ਜਿਨ੍ਹਾਂ ਨੇ ਤੈਨੂੰ ਵੱਡਾ ਕਹਿਣਾ ਸੀ, ਜਿਨ੍ਹਾਂ ਨੂੰ ਗਿਆਨ ਸੀ, ਜੇ ਤੈਨੂੰ ਜਾਣਿਆ ਜਿਨ੍ਹਾਂ ਨੇ, ਉਹ ਤੇਰੇ ਨਾਲ ਸਮਾ ਗਏ, ਤੇਰੇ ਨਾਲ ਜੁੜ ਗਏ। ਤੇਰੀ ਵਡਿਆਈ ਨੂੰ ਕੌਣ ਆਖੇ, ਤੇਰੀ ਸਿਫਤ ਨੂੰ ਕੌਣ ਆਖੇ। ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ। ਹੁਣ ਗੁਰੂ ਸਾਹਿਬ ਕਹਿੰਦੇ ਵੱਡਾ ਕੌਣ ਆ? ਸਮੁੰਦਰ। ਸਤ ਸਮੁੰਦਰ ਮਸ ਕਰੋ ਕਲਮ ਕਰੋ ਬਨਰਾਏ, ਵਸਤਾ ਕਾਗਦ ਜੋ ਕਰੋ ਹਰ ਜਸ ਲਿਖਣ ਨਾ ਜਾਏ। ਸਮੁੰਦਰ ਜਿਹੜਾ ਉਸ ਨੂੰ ਕਹਿੰਦੇ ਮੈਂ ਮਸ ਬਣਾ ਲਵਾਂ, ਜਿੰਨੀ ਬੰਦਰਾਏ ਹੈ, ਜਿੰਨੀ ਬਨਸਪਤੀ ਹੈ, ਉਹਦੀ ਕਲਮ ਬਣਾ ਲਵਾਂ, ਸਮੁੰਦਰ ਦੀ ਸਿਆਹੀ ਬਣਾ ਲਵਾਂ। ਤੇ ਲਿਖਣ ਵਾਲਾ ਕੌਣ ਹੋਵੇ? ਲਿਖਣ ਵਾਲਾ ਗਣੇਸ਼ ਹੋਵੇ, ਤੇ ਪੜ੍ਹਨ ਵਾਲਾ ਸਿਫਤ ਨੂੰ ਕੌਣ ਹੋਵੇ? ਬ੍ਰਹਮਾ ਜੀ ਵਰਗਾ ਹੋਵੇ। ਔਰ ਧਰਤੀ ਨੂੰ ਮੈਂ ਕਾਗਜ਼ ਬਣਾ ਲਵਾਂ, ਤਾਂ ਵੀ ਕਹਿੰਦੇ ਪਰਮਾਤਮਾ ਦਾ ਜਸ ਵਡਿਆਈ ਲਿਖੀ ਨਹੀਂ ਜਾ ਸਕਦੀ। ਸਮੁੰਦਰ ਬਹੁਤ ਵੱਡਾ ਹੈ, ਸ਼ਾਹ ਦੇ ਕੋਲ ਕੋਈ ਪਤਾ ਨਹੀਂ ਕਿੰਨਾ ਧਨ ਹੋ ਸਕਦਾ। ਸੁਲਤਾਨ ਦੀ ਮਹਿਮਾ ਦਾ ਵੀ ਪਤਾ ਨਹੀਂ ਕਿ ਸੁਲਤਾਨ ਕਿੰਨੀ ਤਾਕਤ ਦਾ ਮਾਲਕ ਹੈ। ਰਾਜਾ ਮਹਾਰਾਜਿਆਂ ਦੀ ਗੱਲ ਕੀਤੀ ਹੈ। ਜਿਸ ਤਰ੍ਹਾਂ ਸਮੁੰਦਰ ਵਿੱਚ ਪਾਣੀ ਦਾ ਅਥਾਹ ਨਹੀਂ ਕਿ ਕਿੰਨਾ ਪਾਣੀ ਹੈ, ਸ਼ਾਹਾਂ ਦੇ ਕੋਲ ਪੈਸਿਆਂ ਦਾ ਕੋਈ ਥਾਹ ਨਹੀਂ ਹੁੰਦਾ, ਸੁਲਤਾਨਾਂ ਸੁਲਤਾਨ ਰਾਜੇ ਮਹਾਰਾਜਿਆਂ ਦੇ ਕੋਲ ਉਹਨਾਂ ਦੀ ਤਾਕਤ ਦਾ ਕੋਈ ਅੰਤ ਨਹੀਂ ਹੁੰਦਾ। ਗਿਰਹਾ ਵੱਡੇ ਵੱਡੇ ਗ੍ਰਹਿ, ਵੱਡੇ ਵੱਡੇ ਪਹਾੜ, ਉਚਾਈ ਬਹੁਤ ਉੱਚੀ ਹੁੰਦੀ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਕਹਿੰਦੇ ਮਾਲ ਧਨ ਸੇਤੀ, ਕਿ ਕਿੰਨਾ ਧਨ ਉੱਥੇ, ਕਿੰਨਾ ਖਜ਼ਾਨਾ ਦੱਬਿਆ ਹੁੰਦਾ ਹੈ ਉੱਥੇ, ਕਿੰਨੇ ਕੀਮਤੀ ਪੱਥਰ ਉਹਦੇ ਵਿੱਚ ਹੁੰਦੇ ਨੇ ਪਹਾੜਾਂ ਦੇ ਵਿੱਚ, ਸਮੁੰਦਰ ਵਿੱਚ ਕਿੰਨੇ ਜਵਾਹਰਾਤ ਹੁੰਦੇ ਨੇ, ਉਹਨਾਂ ਦਾ ਕੋਈ ਥਾਹ ਨਹੀਂ। ਤੇ ਗੁਰੂ ਸਾਹਿਬ ਜੀ ਕਹਿੰਦੇ ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੈ।
ਪਰ ਇਹ ਸਾਰਾ ਕੁਛ ਉਸ ਪੁਰਸ਼ ਦੇ ਅੱਗੇ ਇੱਕ ਕੀੜੀ ਦੇ ਬਰਾਬਰ ਹੈ, ਚੀਂਟੀ ਬਰਾਬਰ, ਕੀੜੀ ਵਰਗਾ ਵੀ ਨਹੀਂ। ਇਹ ਸਾਰੀ ਸ਼ਕਤੀ, ਇਹ ਸਾਰਾ ਸਮਰਾਜ, ਬੜੇ ਬੜੇ ਪਹਾੜ, ਬੜੇ ਬੜੇ ਸਮੁੰਦਰ ਔਰ ਬੜੇ ਬੜੇ ਰਾਜੇ ਮਹਾਰਾਜੇ, ਇਹ ਨਾਮ ਜਪਣ ਵਾਲਾ ਜੋ ਸਿਮਰਨ ਕਰਨ ਵਾਲਾ ਪੁਰਸ਼ ਹੈ, ਉਹਦੇ ਅੱਗੇ, ਉਸ ਪਰਮਾਤਮਾ ਦੀ ਵਡਿਆਈ ਦੇ ਅੱਗੇ ਇਹ ਕੁਛ ਵੀ ਨਹੀਂ। ਇਹਦਾ ਕਾਰਨ ਕੀ ਸੀ ਇਸ ਸ਼ਬਦ ਦਾ ਉਚਾਰਨ ਦਾ? ਇਹਦਾ ਕਾਰਨ ਇਹ ਸੀ ਕਿ ਜਿਸ ਪੁਰਸ਼ ਨੇ ਪਰਮਾਤਮਾ ਦੀ ਵਡਿਆਈ ਨੂੰ ਜਾਣ ਲਿਆ, ਉਹ ਫਿਰ ਸੰਸਾਰ ਦੀ ਵਡਿਆਈ ਨੂੰ ਜਿਹੜਾ ਉਹ ਬਹੁਤਾ ਮਾਣ ਨਹੀਂ ਦਿੰਦੇ। ਜਿਹੜੇ ਪਰਮਾਤਮਾ ਦੀ ਵਡਿਆਈ ਨੂੰ ਜਾਣ ਲੈਂਦੇ ਨੇ, ਉਹ ਕਦੇ ਨਹੀਂ ਕਹਿੰਦੇ ਵੀ ਸਮੁੰਦਰ ਬੜਾ ਡੂੰਘਾ ਹੈ ਤੇ ਸਮੁੰਦਰ ਦਾ ਪਾਣੀ ਬੜਾ ਗਹਿਰਾ ਹੈ ਤੇ ਬਹੁਤ ਜ਼ਿਆਦਾ ਪਾਣੀ। ਕਦੇ ਨਹੀਂ ਕਹਿੰਦੇ ਪਹਾੜ ਉੱਚੇ ਆ। ਉਹ ਕਦੇ ਨਹੀਂ ਕਹਿੰਦੇ ਬਾਦਸ਼ਾਹ ਕੋਲ ਵੱਡੀ ਤਾਕਤ ਹੈ। ਉਹ ਕਦੇ ਵੀ ਨਹੀਂ ਕਹਿੰਦੇ ਕਿ ਭਾਈ ਸ਼ਾਹੂਕਾਰ ਬੜੇ ਧਨ ਦੌਲਤ ਦਾ ਮਾਲਕ ਹੈ। ਉਹ ਕਿਸੇ ਨੂੰ ਵੱਡਾ ਆਖਦੇ ਹੀ ਨਹੀਂ, ਕਿਉਂਕਿ ਪਰਮਾਤਮਾ ਦੀ ਵਡਿਆਈਆਂ ਦੇ ਅੱਗੇ ਇਹ ਸਾਰੀਆਂ ਵਡਿਆਈਆਂ ਤੁੱਛ ਨੇ, ਕੀੜੇ ਮਾਤਰ ਨੇ। ਜਿਸ ਤਰ੍ਹਾਂ ਕੀੜੀ ਹੁੰਦੀ ਹੈ, ਕੀੜੀ ਤੁਲ ਨਾ ਹੋਵਨੀ ਜੇ ਤਿਸ ਮਨੋ ਨਾ ਵਿਸਰੈ। ਜੇ ਮਾਲਕ ਨੂੰ ਕੋਈ ਮਨੋਂ ਨਾ ਵਿਸਾਰੇ ਤੇ ਉਹਦੇ ਸਾਹਮਣੇ ਸਾਰੀਆਂ ਸ਼ਕਤੀਆਂ ਇਹ ਜਿਹੜੀਆਂ ਫਿੱਕੀਆਂ ਪੈ ਜਾਂਦੀਆਂ ਨੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ, ਇਹ ਪ੍ਰਮਾਤਮਾ ਤੇਰੀ ਸ਼ਕਤੀ ਅਥਾਹ, ਤੇ ਜਿਹਨੇ ਤੇਰੀ ਸ਼ਕਤੀ ਦਾ ਭੇਤ ਪਾ ਲਿਆ ਜਾਂ ਜਿਹਨੂੰ ਤੇਰੀ ਸ਼ਕਤੀ ਬਾਰੇ ਜਰਾ ਵੀ ਚਾਨਣ ਹੋ ਗਿਆ, ਉਹ ਫਿਰ ਦੁਨਿਆਵੀ ਤਾਕਤਾਂ ਨੂੰ ਜਾਂ ਸੰਸਾਰ ਦੀ ਤਾਕਤ ਨੂੰ ਉਹ ਰੰਚ ਮਾਤਰ ਵੀ ਨਹੀਂ ਸਮਝਦਾ। ਐਸੇ ਕਰਕੇ ਮਹਾਰਾਜ ਜੀ ਨੇ ਜ਼ਾਲਮ ਦਾ ਮੁਕਾਬਲਾ ਕੀਤਾ ਤੇ ਬਾਬਰ ਨੂੰ ਜਾਬਰ ਕਹਿ ਦਿੱਤਾ। ਉਹਨਾਂ ਕੋਲ ਇਹ ਹਿੰਮਤ ਤਾਂ ਹੀ ਸੀ, ਸਵਾ ਲੱਖ ਸੇ ਇੱਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਹ ਤਾਂ ਹੀ ਕੁਛ ਆਇਆ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਪਰਮਾਤਮਾ ਦੀ ਜਿਹੜੀ ਸ਼ਕਤੀ ਹੈ, ਉਹਦੇ ਅੱਗੇ ਸੰਸਾਰ ਦੇ ਕਿਸੇ ਵਿਅਕਤੀ ਦੀ ਸ਼ਕਤੀ ਕੁਛ ਵੀ ਨਹੀਂ। ਇਸ ਕਰਕੇ ਗੁਰੂ ਸਾਹਿਬ ਕਹਿੰਦੇ, ਐ ਭਾਈ, ਸਦਾ ਹੀ ਉਸ ਬੇਅੰਤ ਪਰਮਾਤਮਾ ਦੀ ਸ਼ਕਤੀਆਂ ਤੋਂ ਡਰਿਆ ਕਰੋ। ਜੇ ਡਰਨ ਦੀ ਲੋੜ ਹੈ ਤੇ ਉਸ ਤੋਂ ਡਰੋ, ਜੇ ਮੰਨਣ ਦੀ ਲੋੜ ਹੈ ਤੇ ਉਸ ਨੂੰ ਮੰਨੋ, ਬਾਕੀ ਦੁਨਿਆਵੀ ਤਾਕਤ ਨੂੰ ਕੁਛ ਵੀ ਨਾ ਮੰਨੋ। ਕਿਉਂਕਿ ਸਤਿਗੁਰੂ ਕਹਿੰਦੇ ਨੇ, ਇਹ ਪਰਮੇਸ਼ਵਰ ਜੀ, ਤੇਰੀ ਤਾਕਤ ਦੇ ਅੱਗੇ ਸੰਸਾਰ ਦੀ ਤਾਕਤ ਤੁੱਛ ਹੈ, ਕਿਉਂਕਿ ਸੰਸਾਰ ਨੂੰ ਤੇ ਤੂੰ ਬਣਾਇਆ, ਤੈਨੂੰ ਰੱਬ ਰੱਬ ਸੰਸਾਰ ਨੇ ਨਹੀਂ ਬਣਾਇਆ, ਸੰਸਾਰ ਨੂੰ ਤੁਸਾਂ ਬਣਾਇਆ। ਇਸ ਕਰਕੇ ਤੁਹਾਡੇ ਹੱਥ ਵਿੱਚ ਹੈ, ਤੁਸੀਂ ਇਹਨੂੰ ਰੱਖ ਵੀ ਸਕਦੇ ਹੋ, ਜਿਹੜਾ ਬਣਾ ਸਕਦਾ ਮਿਟਾ ਵੀ ਸਕਦਾ। ਸਾਰਿਆਂ ਦਾ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।